ਪੰਜਾਬੀਆਂ ਲਈ ਸੱਤ ਮਈ ਦੀ ਰਾਤ ਬੜੀ ਹੀ ਕਠਿਨ ਤੇ ਬੜੀ ਹੀ ਚਿੰਤਾਜਨਕ ਰਾਤ ਰਹੀ। ਜਿਹੜੇ ਆਪਣੇ ਪੰਜਾਬੀ ਮਾਪਿਆਂ ਤੋਂ ਦੂਰ ਰਹਿੰਦੇ ਨੇ, ਦੂਰ ਦੁਰਾਡੇ ਰਹਿੰਦੇ ਨੇ, ਉਹਨਾਂ ਨੇ ਉਹਨਾਂ ਦੀ ਸੇਫਟੀ ਬਾਰੇ ਬਹੁਤ ਜ਼ਿਆਦਾ ਚਿੰਤਾ ਜਤਾਈ, ਕਿਉਂਕਿ ਜਦੋਂ ਆਪਾਂ ਵਿਜ਼ੂਅਲਸ ਦੇਖ ਰਹੇ ਸੀਗੇ, ਕਦੀ ਬਠਿੰਡਾ ਤੇ ਹਮਲਾ ਹੋ ਰਿਹਾ ਹੈ, ਕਦੀ ਆਪਾਂ ਸੁਣਦੇ ਹਾਂ ਕਿ ਦਰਬਾਰ ਸਾਹਿਬ ਤੇ ਵੀ ਮਿਸਾਈਲ ਛੱਡੀ ਗਈ ਸੀ, ਕਦੀ ਆਪਾਂ ਸੋਚਦੇ ਹਾਂ ਕਿ ਚੰਡੀਗੜ੍ਹ ਵਿੱਚ ਵੀ ਹਮਲਾ ਹੋ ਰਿਹਾ ਤੇ ਬਠਿੰਡਾ ਵਿੱਚ ਵੀ ਤਿੰਨ ਬੰਬ ਮਿਲੇ। ਅਸੀਂ ਬਹੁਤ ਘਬਰਾ ਗਏ। ਅਸੀਂ ਟੀਵੀ ਨਾਲ ਇੱਕਦਮ ਚਿਪਕ ਕੇ ਬੈਠ ਗਏ ਕਿ ਯਾਰ ਕੋਈ ਬੁਰੀ ਖਬਰ ਨਾ ਆ ਜੇ, ਸਾਨੂੰ ਇਨਫੋਰਮੇਸ਼ਨ ਮਿਲੇ ਤੇ ਸਾਡੀ ਸੇਫਟੀ ਬਿਲਕੁਲ ਬਰਕਰਾਰ ਰਹੇ। ਪਰ ਇਹ ਸਿਰਫ ਸਾਢੇ ਗਿਆਰਾਂ ਪੌਣੇ ਬਾਰਾਂ ਤੱਕ ਹੀ ਸੀਗਾ। ਨੋਟ ਕੀਤੀ ਤੁਸੀਂ ਇਹ ਗੱਲ? ਕੱਲ ਰਾਤ ਦੇ ਅਰਾਊਂਡ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਇੱਕਦਮ ਸੰਨਾਟਾ ਛਾ ਗਿਆ। ਪਾਕਿਸਤਾਨ ਦੇ ਜਿੰਨੇ ਵੀ ਡਰੋਨਸ ਇੱਥੇ ਆ ਰਹੇ ਸੀ, ਉਹ ਸਾਢੇ ਗਿਆਰਾਂ ਪੌਣੇ ਬਾਰਾਂ ਦੇ ਕਰੀਬ ਲਗਭਗ ਖਤਮ ਹੋ ਗਏ। ਕਿਉਂ? ਕਾਰਨ ਕੀ ਹੈ ਇਹਦਾ? ਤੁਸੀਂ ਇੰਡੀਅਨ ਆਰਮੀ ਦੀ ਬਹੁਤ ਗੱਲਾਂ ਸੁਣੀਆਂ ਹੋਣੀ ਹੈ, ਤੁਸੀਂ ਇੰਡੀਅਨ ਏਅਰ ਫੋਰਸ ਦਾ ਜਜ਼ਬਾ ਕੱਲ ਦੇਖ ਲਿਆ, ਪਰ ਜਿਹੜੀ ਫੋਰਸ ਕੱਲ ਰਾਤ ਨੂੰ ਸਾਢੇ ਗਿਆਰਾਂ ਤੋਂ ਬਾਅਦ ਐਕਟਿਵ ਹੋਈ ਸੀ ਨਾ, ਪਾਕਿਸਤਾਨ ਉਹਦੇ ਸਾਹਮਣੇ ਟਿਕ ਹੀ ਨਹੀਂ ਸਕਦਾ। ਪਾਕਿਸਤਾਨ ਨੂੰ ਆਪਣੀ ਏਅਰ ਫੋਰਸ, ਨੇਵੀ ਸਾਰੀਆਂ ਹੀ ਪਿੱਛੇ ਲਿਆਣੀਆਂ ਪਈਆਂ, ਕਿਉਂਕਿ ਸਾਢੇ ਗਿਆਰਾਂ ਵਜੇ ਤੋਂ ਬਾਅਦ ਕੱਲ ਕੀ ਹੋਇਆ ਸੀ ਰਾਤ ਨੂੰ? ਸਾਡਾ I N S Vikrant, Indian Navy ਦਾ ਜਿਹੜਾ ਵਿਸ਼ਾਲ ਇੱਕ ਦੈਤ ਹੈ, ਉਹ ਆ ਗਿਆ ਸੀ ਜੀ। ਟਾਈਮ ਦੇਖੋ ਇਸ ਖਬਰ ਦਾ, ਗਿਆਰਾਂ ਤੀਹ ਪੀ ਐਮ। ਇਸ ਖਬਰ ਦਾ ਟਾਈਮ ਦੇਖੋ, ਦੋ ਅਲੱਗ-ਅਲੱਗ ਆਊਟਲੈਟਸ ਨੇ ਗਿਆਰਾਂ ਤੀਹ P M। After this eleven thirty P M ਪੂਰਾ ਮੰਜ਼ਰ ਬਦਲ ਗਿਆ ਪਿਆਰਿਓ, ਕਿਉਂਕਿ I N S Vikrant ਬਾਰੇ ਇੱਕ ਕਹਾਵਤ ਕਹੀ ਜਾਂਦੀ ਹੈ, the last time I N S Vikrant left the shores of the nation, we managed to create a new nation. ਸਨ ਇਕਹੱਤਰ ਬੰਗਲਾਦੇਸ਼ ਦੀ ਗੱਲ ਯਾਦ ਕਰੋ, I N S Ghazi and all, ਜਦੋਂ ਆਪਾਂ ਇਹ ਸਭ ਕੀਤਾ, ਸਾਡੀ ਸਬਮਰੀਨ ਨੇ ਮਾਰਿਆ ਤੇ ਏਅਰਕ੍ਰਾਫਟ ਕੈਰੀਅਰ ਸਾਡਾ ਉਹ ਅੱਗੇ ਗਿਆ ਕਿ ਆਪਾਂ ਨਵਾਂ ਦੇਸ਼ ਹੀ ਬਣਾਤਾ। ਇਸੀ ਕਰਕੇ ਇਹ I N S Vikrant ਬਹੁਤ ਜ਼ਿਆਦਾ ਖਤਰਨਾਕ ਹੈ। ਪਰ ਕੱਲ ਰਾਤ ਦੀ ਨਾ ਇੱਕ ਖਬਰ ਹੋਰ ਫੈਲ ਰਹੀ ਹੈ ਕਿ Karachi Port ਨੂੰ ਤਬਾਹ ਕਰ ਦਿੱਤਾ ਗਿਆ। ਤੁਸੀਂ ਵੀ ਸੁਣਿਆ ਹੋਣਾ, ਮੈਂ ਵੀ ਆਪਣੇ ਗਰੁੱਪ ਤੇ ਸ਼ੇਅਰ ਕੀਤਾ ਸੀ Karachi Port ਤਬਾਹ ਹੋ ਗਿਆ, ਪਰ ਇਹ ਗੱਲ ਅਸਲ ਨਹੀਂ ਸੀ। ਪਿਆਰਿਓ, ਤੁਹਾਨੂੰ ਪਤਾ ਹੋਏਗਾ, ਜੇ ਮੈਂ ਥਿੰਕਰਸ ਦੀ ਗੱਲ ਕਰਾਂ, ਮੈਨੂੰ ਫਿਲਾਸਫੀ ਬਹੁਤ ਪਸੰਦ ਹੈ ਤੇ ਮੈਨੂੰ ਮਿਲਟਰੀ ਫਿਲਾਸਫੀ ਤਾਂ ਬਹੁਤ ਜ਼ਿਆਦਾ ਹੀ ਪਸੰਦ ਹੈ। ਇੱਕ ਥਿੰਕਰ ਹੋਏ ਨੇ ਪਿਆਰਿਓ, ਠੀਕ ਹੈ ਜੀ, ਇੱਕ ਥਿੰਕਰ ਹੋਏ ਨੇ ਜਿਨ੍ਹਾਂ ਦਾ ਨਾਮ ਹੈ ਸੁਨਜ਼ੂ, ਚਾਈਨੀਜ਼ ਥਿੰਕਰ ਨੇ। ਇਹਨਾਂ ਨੇ ਕਨਸੈਪਟ ਦਿੱਤਾ ਆਫ ਸਾਈਕੋਲੋਜੀਕਲ ਵਾਰਫੇਅਰ। ਉਹ ਕਹਿੰਦੇ ਆਰਮੀ ਨੂੰ ਦੂਸਰੇ ਐਨੀਮੀ ਨੂੰ ਖਤਮ ਕਰਨਾ, ਉਹਨੂੰ ਖਤਮ ਕਰ ਦੋ ਬਿਨਾਂ ਲੜਾਈ ਲੜਾਈ। ਕਿਸ ਤਰ੍ਹਾਂ? ਉਹਦੇ ਮਨ ਵਿੱਚ ਪਾ ਦੋ ਕਿ ਇਹ ਸਾਡੇ ਤੋਂ ਜਿੱਤ ਨਹੀਂ ਸਕਦਾ। ਉਹਦੇ ਤਹਿਤ ਹੀ ਰਾਤ ਨੂੰ ਕਹਿ ਲਓ ਕਿ ਸਾਡਾ ਸੋਸ਼ਲ ਮੀਡੀਆ ਜਾਂ ਕੋਈ ਵੀ ਸਿਵਲ ਸੁਸਾਇਟੀ ਹੈ, ਉਹਨਾਂ ਨੇ ਗੱਲ ਉਠਾਣੀ ਸ਼ੁਰੂ ਕਰਤੀ that now the Karachi Port has been attacked, ਤੇ ਜਿਹੜਾ ਆਪਣਾ I N S Vikrant ਹੈ, ਉਹਨੇ ਖਤਮ ਕਰਤਾ Karachi Port.
ਸਮਝ ਰਹੇ ਹੋ ਕਿੰਨੀ ਵੱਡੀ ਗੱਲ ਹੈ? ਪਰ ਅਸਲ ਵਿੱਚ ਇਦਾਂ ਦੀ ਗੱਲ ਨਹੀਂ ਸੀ। ਪਰ ਤੁਸੀਂ ਇਹ ਦੇਖੋ ਕਿ ਇਸ I N S Vikrant ਦੀ ਇੰਨੀ ਦਹਿਸ਼ਤ ਕਿਉਂ ਹੈ, ਕਿਉਂ ਪਾਕਿਸਤਾਨ ਇਸ ਤੋਂ ਥਰ-ਥਰ ਕੰਬਦਾ ਹੈ, ਉਹਦਾ ਰੀਜ਼ਨ ਕੀ ਹੈ? ਅੱਜ ਆਪਾਂ ਇਸ ਪੂਰੇ ਸੈਸ਼ਨ 'ਚ ਇਸ ਦੀ ਗੱਲ ਕਰਾਂਗੇ ਕਿ what is this I N S Vikrant, ਇਹ ਚੀਜ਼ ਕੀ ਹੈ। ਸਭ ਤੋਂ ਪਹਿਲਾਂ ਤੁਸੀਂ ਦੇਖੋ, Karachi Port ਦਾ ਮਸਲਾ ਇੰਨਾ ਇੰਪੋਰਟੈਂਟ ਹੈ ਕਿਉਂ? ਕਿਉਂ ਇਦਾਂ ਹੋਇਆ ਕਿ ਸਾਢੇ ਗਿਆਰਾਂ ਤੋਂ ਬਾਅਦ ਜਦੋਂ ਪਾਕਿਸਤਾਨ ਤੱਕ ਇਹ ਖਬਰ ਪਹੁੰਚ ਗਈ ਕਿ ਹੁਣ I N S Vikrant ਤੁਹਾਡੇ ਵੱਲ ਆ ਰਿਹਾ ਹੈ, ਉਹਨਾਂ ਨੇ ਸਾਰਾ ਕੁਝ ਰੋਕਤਾ। ਕਹਿ ਤਾਂ ਰਹੇ ਸੀ ਕਿ ਬਈ ਪੰਜਾਬ ਦੀ, ਇੰਡੀਆ ਦੀ ਛਾਤੀ ਵਿੱਚ ਬਲੈਕ ਡੈਗਰ, ਯਾਨੀ ਡੈਗਰ ਦਾ ਮਤਲਬ ਹੈ ਚਾਕੂ ਠੋਕ ਦੇਣਾ ਹੈ। ਪਰ ਸਾਢੇ ਗਿਆਰਾਂ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਹੁਣ ਸਾਡੇ ਚਾਕੂ ਨਾ ਵੜ ਜੇ ਬਈ, ਤੇ ਫਿਰ ਉਹਨਾਂ ਨੇ ਕੀ ਕੀਤਾ? What they has done is ਸਾਰੀਆਂ ਚੀਜ਼ਾਂ ਪਿੱਛੇ ਲੈ ਗਏ। ਕਿਉਂ? ਉਹਦਾ ਸਿੰਪਲ ਰੀਜ਼ਨ ਇਹ ਮੈਪ ਹੈ। See this map. Karachi Port the location ਨੂੰ ਮਾੜਾ ਕੁ ਦੇਖੋ। Karachi Port ਇੱਥੇ ਹੈ ਜੀ। ਇੰਡੀਆ ਕਿੱਧਰ ਹੈ? ਇੰਡੀਆ ਇਧਰੋਂ ਸ਼ੁਰੂ ਹੋ ਜਾਂਦਾ ਹੈ ਐਂਡ ਆਪਣੀ ਜਿਹੜੀ ਫ੍ਰਿਗੇਟ ਹੈ, ਆਪਣੀ ਜਿਹੜੀ ਏਅਰਕ੍ਰਾਫਟ ਕੈਰੀਅਰ ਹੈ, I N S Vikrant ਇਧਰੋਂ ਆ ਰਿਹਾ ਸੀ। ਐਂਡ ਜਦੋਂ ਉਹ ਇਧਰੋਂ ਆ ਰਿਹਾ ਸੀ, Karachi Port, ਮੈਂ ਤੁਹਾਨੂੰ ਅੱਗੇ ਦੱਸੂੰਗਾ, ਅੱਸੀ ਪਰਸੈਂਟ ਆਫ ਪਾਕਿਸਤਾਨ the oil import ਇਧਰੋਂ ਆਉਂਦਾ ਹੈ। ਪਿਆਰਿਓ, ਜੇ ਇਹ ਤਬਾਹ ਹੋ ਜਾਂਦਾ, ਸਨ ਇਕਹੱਤਰ ਵਿੱਚ ਕਿਹਾ ਜਾਂਦਾ ਹੈ ਜਦੋਂ ਇਹਨੂੰ ਤਬਾਹ ਕੀਤਾ ਸੀ ਨਾ, ਹਫਤਾ ਅੱਗ ਨਹੀਂ ਬੁਝੀ ਸੀ, ਹਫਤਾ। ਜੇ ਇਹਨੂੰ ਤਬਾਹ ਕਰ ਦਿੰਦੇ, ਕੀ ਹੁੰਦਾ ਪਾਕਿਸਤਾਨ ਦਾ? ਤੁਹਾਡੀ ਸਾਰੀ ਅਸੈਂਸ਼ੀਅਲ ਸਪਲਾਈਜ਼, ਤੁਹਾਡੇ ਸਾਰੇ ਗੁੱਡਸ ਇੰਪੋਰਟ ਇਧਰੋਂ ਆਉਂਦੇ ਨੇ। ਗਵਾਦਰ ਤੇ ਚਾਈਨਾ ਨੇ ਬਣਾਇਆ ਨਹੀਂ ਹੱਲੇ ਤੱਕ, ਕੀ ਕਰਦੇ? That was the trump card of Indian Navy. ਇਸੀ ਕਰਕੇ ਸਾਢੇ ਗਿਆਰਾਂ ਇਹਨਾਂ ਨੂੰ ਸਭ ਭੁੱਲ ਗਿਆ ਕਿ ਹੁਣ ਤੇ ਬਈ ਆਪਣੇ ਰਾਜਨਾਥ ਸਿੰਘ ਸਾਹਿਬ, ਮੋਦੀ ਜੀ ਨੇ ਹੁਣ ਤੇ ਭੇਜਤੀ ਬਈ ਇਹ ਚੀਜ਼। So that was the changing thing, that was the changing thing. ਉਸ ਤੋਂ ਬਾਅਦ ਜੇ ਮੈਂ ਨਾਰਮਲੀ ਗੱਲ ਕਰਾਂ ਕਿ ਕੱਲਾ ਕੀ I N S Vikrant ਸੀ? ਨਹੀਂ। ਆਲਦੋ I N S Vikrant ਹੈ ਕਿ ਸਾਡਾ ਇੱਕ first indigenously built aircraft carrier ਹੈ, ਜਿਹਦੀ ਫੋਟੋ ਤੁਸੀਂ ਦੇਖ ਸਕਦੇ ਹੋ, ਕੁਝ ਇਸ ਤਰ੍ਹਾਂ ਦਾ ਦਿਖਦਾ ਹੈ। ਯੂਐਸ ਏਅਰਕ੍ਰਾਫਟ ਕੈਰੀਅਰਸ ਵਾਸਤੇ ਪਤਾ ਕੀ ਗੱਲ ਕਹਿੰਦਾ? ਜੇ ਤੁਸੀਂ ਇੰਡੀਅਨ ਜੇ ਤੁਸੀਂ ਇੰਡੀਅਨ ਓਸ਼ਨ ਤੇ ਕਬਜ਼ਾ ਕਰਨਾ ਹੈ, ਇੰਡੀਅਨ ਓਸ਼ਨ ਤੋਂ ਬਾਅਦ ਪੂਰੀ ਦੁਨੀਆ ਤੇ ਕਬਜ਼ਾ ਕਰਨਾ ਹੈ, ਤੁਹਾਡੇ ਕੋਲ ਏਅਰਕ੍ਰਾਫਟ ਕੈਰੀਅਰ ਹੋਣਾ ਚਾਹੀਦਾ। ਇਸ ਤੋਂ ਬਿਨਾ ਤੁਹਾਡੀ ਮਿਲਟਰੀ ਪਾਵਰ ਜ਼ੀਰੋ। ਕਦੀ ਯੂਪੀਐਸਸੀ ਲਈ ਪ੍ਰਿਪੇਅਰ ਕਰ ਰਹੇ ਹੋ ਤੇ ਸਰਚ ਕਰਿਓ ਬਲੂ ਵਾਟਰ ਪਾਲਿਸੀ। ਇੰਡੀਆ ਉਸ ਤੇ ਮਾਹਿਰ ਮੰਨਿਆ ਜਾਂਦਾ, ਕਿਉਂਕਿ ਹੁਣ ਆਪਾਂ ਇੰਨੇ ਕੈਪੇਬਲ ਹੋ ਗਏ ਹਾਂ ਕਿ ਏਅਰਕ੍ਰਾਫਟ ਕੈਰੀਅਰ ਵੀ ਆਪਾਂ ਆਪ ਬਣਾ ਰਹੇ ਹਾਂ। ਸੋ ਇੱਕ ਤੇ ਇਹ ਚੀਜ਼ ਡਿਪਲੋਏ ਕੀਤੀ ਗਈ। ਉਸ ਤੋਂ ਬਾਅਦ ਦੁਬਾਰਾ ਚੀਜ਼ ਦੇਖੋ ਜੀ, ਉਸ ਤੋਂ ਬਾਅਦ I N S Visakhapatnam and submarine, ਜਿਹੜੀ ਸਾਡੀ ਸਕੋਰਪੀਨ ਕਲਾਸ ਸਬਮਰੀਨ ਹੈ, ਉਹ ਵੀ ਡਿਪਲੋਏ ਕੀਤੀ ਗਈ। ਇਹਨਾਂ ਦੀ ਫੋਟੋ ਸਾਹਮਣੇ ਹੈ। ਇਹਨਾਂ ਦੀ ਕਦੀ ਹੋਰ ਗੱਲ ਕਰਾਂਗੇ, ਬਹੁਤ ਇੰਪੋਰਟੈਂਟ ਨੇ। ਪਰ ਅੱਜ ਮੈਂ ਤੁਹਾਨੂੰ ਸਿਰਫ ਗੱਲ ਕਰਾਂਗਾ, ਮੈਂ ਤੁਹਾਨੂੰ ਸਿਰਫ ਸਮਝਾਉਂਗਾ I N S Vikrant ਬਾਰੇ, because ਇਹ ਬਹੁਤ ਇੰਪੋਰਟੈਂਟ ਚੀਜ਼ ਹੈ। ਸਭ ਤੋਂ ਪਹਿਲਾਂ ਦੇਖੋ ਇਹਦਾ ਟਾਈਪ ਕੀ ਹੈ। ਟਾਈਪ ਸਟੋਬਾਰ ਹੈ। ਸਟੋਬਾਰ ਸਮਝਣ ਲਈ ਕੁਝ ਨਹੀਂ ਕਰਨਾ, ਤੁਸੀਂ ਬਸ ਇਸ ਫੋਟੋ ਤੇ ਫੋਕਸ ਕਰੋ, ਇਸ ਵਾਲੇ ਪਾਰਟ ਨੂੰ।
ਜਦੋਂ ਵੀ ਇਧਰੋਂ, for example, let's say airplane ਇੱਥੇ ਖੜਾ ਹੈ, ਏਅਰਕ੍ਰਾਫਟ ਕੈਰੀਅਰ ਦਾ ਮਤਲਬ ਕੀ ਹੈ? ਇੱਕ ਇੰਨਾ ਵੱਡਾ ਸ਼ਿਪ ਹੈ, ਇੱਕ ਇੰਨਾ ਵੱਡੀ ਚੀਜ਼ ਹੈ ਕਿ ਇਹਨੇ ਏਅਰਕ੍ਰਾਫਟ ਉੱਪਰ ਲੈ ਕੇ ਜਾਣਾ ਹੈ ਤੇ ਜਦੋਂ ਇਹ ਅੱਗੇ ਜਾਏਗਾ, ਏਅਰਕ੍ਰਾਫਟ ਸਾਰੇ ਉੱਡ ਜਾਣਗੇ। ਐਂਡ ਜਦੋਂ ਸਾਰੇ ਏਅਰਕ੍ਰਾਫਟ ਉੱਡ ਗਏ, ਫਿਰ ਤਬਾਹੀ ਹੀ ਤਬਾਹੀ। ਪਰ ਗੱਲ ਇਹ ਹੈ ਕਿ ਇੰਨੇ ਛੋਟੇ ਰਨਵੇ ਵਿੱਚ ਕੀ ਏਅਰਕ੍ਰਾਫਟ ਉੱਡ ਜਾਏਗਾ? ਸੋ ਸਟੋਬਾਰ ਟੈਕਨੋਲੋਜੀ ਕੀ ਕਰਦੀ ਹੈ? ਇੱਕ ਹਲਕਾ ਜਿਹਾ ਪੁਸ਼ ਦਿੰਦੀ ਹੈ ਉੱਪਰ ਨੂੰ ਟੂ ਦਾ ਏਅਰਕ੍ਰਾਫਟਸ। ਇੱਕ ਹਲਕਾ ਜਿਹਾ ਪੁਸ਼ ਉੱਪਰ ਨੂੰ ਦਿੱਤਾ ਜਾਂਦਾ ਹੈ ਕਿ ਏਅਰਕ੍ਰਾਫਟ ਜਦੋਂ ਟੇਕ ਆਫ ਕਰ ਰਿਹਾ ਹੈ, ਜਿਹੜਾ ਐਂਡ ਵਾਲਾ ਪੁਸ਼ ਮਿਲੇਗਾ, ਏਅਰਕ੍ਰਾਫਟ ਦੀ ਬੱਲੇ ਬੱਲੇ, ਏਅਰਕ੍ਰਾਫਟ ਬਿਲਕੁਲ in the sky, ready to demobilize the targets. So ਬਈ this is this is a very important thing. ਹੁਣ ਇਹ ਬਾਕੀ ਡਿਟੇਲਸ ਨੇ ਜਿਹੜੀ ਜ਼ਿਆਦਾ ਡਿਟੇਲਸ ਜਿਹੜੀ ਹੈ ਸਾਨੂੰ ਦੱਸਣੀਆਂ ਵੀ ਨਹੀਂ ਚਾਹੀਦੀਆਂ ਐਂਡ ਮੈਂ ਦੱਸ ਵੀ ਨਹੀਂ ਰਿਹਾ, ਪਰ these are the very basic details ਜਿਹੜੀ ਆਲਰੇਡੀ ਪਬਲਿਕ ਡੋਮੇਨ 'ਚ ਹੈ। ਮੈਂ ਕੋਈ ਸਪੈਸ਼ਲ ਨਹੀਂ ਕਢਾਇਆ, ਇਹ ਆਲਰੇਡੀ ਪਬਲਿਕ ਡੋਮੇਨ 'ਚ ਹੈ ਕਿ ਬਈ ਕਿੰਨੇ ਨੋਟਸ ਚੱਲਦੀ ਹੈ, ਕਿੰਨੇ ਨੋਟੀਕਲ ਮਾਈਲਸ ਜਿਹੜੀ ਹੈ ਉਹ ਕਵਰ ਕਰਦੀ ਹੈ, ਆਲ ਆਫ this. ਪਰ ਤੁਸੀਂ ਮੇਨ ਫੋਕਸ, ਪਿਆਰਿਓ, ਕਿਸ ਚੀਜ਼ ਤੇ ਕਰਨਾ ਹੈ? ਤੁਸੀਂ ਮੇਨ ਫੋਕਸ ਕਰਨਾ ਹੈ ਕਿ ਜਿਹੜਾ I N S Vikrant ਹੈ, ਉਹਦੇ ਕੋਲ ਫਾਈਟਰ ਏਅਰਕ੍ਰਾਫਟਸ ਤੇ ਹੈਲੀਕਾਪਟਰਸ ਕਿੰਨੇ ਨੇ। ਤੁਹਾਨੂੰ ਹੁਣੇ ਪਤਾ ਲੱਗ ਜਾਏਗਾ ਕਿ ਪਾਕਿਸਤਾਨ ਡਰਦਾ ਹੀ ਕਿਉਂ ਹੈ। ਸਭ ਤੋਂ ਪਹਿਲਾਂ ਮੈਂ ਕਹਾਂ ਮਿਗ ਉਨੱਤੀ ਕੇ, ਸਾਡਾ ਸਭ ਤੋਂ ਇੱਕ ਵੱਡਾ ਤੇ ਇੰਪੋਰਟੈਂਟ ਜਹਾਜ਼ ਮਿਗ ਉਨੱਤੀ ਕੇ ਆਪਾਂ ਇਸ ਤੇ ਪਾਤਾ। ਤੇ ਜਦੋਂ ਮਿਗ ਉਨੱਤੀ ਉੱਡਦਾ ਹੈ ਨਾ, ਆਪਾਂ ਐਫ ਸੋਲਾਂ ਵਗੈਰਾ ਤੇ ਬਈ ਟਿਕਦੇ ਨਹੀਂ ਇਹਦੇ ਸਾਹਮਣੇ। ਉਸ ਤੋਂ ਬਾਅਦ ਆ ਜਾਓ ਟੈਡ ਬੀ ਐਫ, ਯਾਨੀ ਕਿ ਇੱਕ ਇਹਦੇ ਵਿੱਚ ਹੁੰਦਾ twin engine deck based fighter. ਹੁਣ ਦੇਖੋ, ਇੱਕ ਤੇ ਆਪਣੇ ਕੋਲ, ਪਿਆਰਿਓ, ਰਫੈਲ ਹੈਗਾ ਜਿਹੜਾ ਕਿ ਨਾਰਮਲ ਏਅਰ ਫੋਰਸ ਯੂਜ਼ ਕਰਦੀ ਹੈ। ਇੱਕ ਰਫੈਲ ਐਮ ਹੁੰਦਾ ਹੈ ਮਰੀਨ, ਇਹਦੀ ਆਪਾਂ ਪੇਮੈਂਟ ਫਰਾਂਸ ਨੂੰ ਕਰ ਚੁੱਕੇ ਹਾਂ, ਹਾਲੇ ਤੱਕ ਪਹੁੰਚਿਆ ਨਹੀਂ ਹੈ ਸਾਡੇ ਕੋਲ, ਪਰ ਇਹ ਵੀ ਜਲਦੀ ਪਹੁੰਚਣ ਵਾਲਾ ਹੈ। ਪਰ ਆਪਾਂ ਫਿਲਹਾਲ ਵੀ ਮਿਗ ਉਨੱਤੀ ਨਾਲ ਬਹੁਤ ਪਾਵਰਫੁਲ ਸੀਗੇ। ਜੇ ਮੈਂ ਹੈਲੀਕਾਪਟਰਸ ਦੀ ਗੱਲ ਕਰਾਂ, ਤੁਸੀਂ ਦੇਖੋ ਇਹ ਮਲਟੀ ਰੋਲ ਹੈਲੀਕਾਪਟਰ, ਯਾਨੀ ਕਿ ਇਹਨੂੰ ਥੋੜਾ ਰੇਕੀ ਕਰਨ ਵੀ ਭੇਜਿਆ ਜਾ ਸਕਦਾ ਹੈ, ਠੀਕ ਹੈ। ਸੀ ਹੌਕ ਦੀ ਗੱਲ ਕਰ ਰਹੇ ਹਾਂ, ਇਹਨੂੰ ਅਟੈਕ ਵਾਸਤੇ ਵੀ ਭੇਜਿਆ ਜਾ ਸਕਦਾ ਹੈ। ਹੁਣ ਐਚ ਏ ਐਲ ਧਰੂਵ, ਜਿਹੜਾ ਹਿੰਦੁਸਤਾਨ ਐਰੋਨੋਟਿਕਸ ਲਿਮਿਟਿਡ ਨੇ ਬਣਾਇਆ ਹੈ, ਇਹ ਕੇਵਲ ਯੂਟਿਲਿਟੀ ਵਾਸਤੇ ਯੂਜ਼ ਹੁੰਦਾ ਹੈ ਕਿ ਬਈ ਇੱਧਰ ਉੱਧਰ ਗਏ, ਥੋੜਾ ਲੱਭ ਲਿਆ, ਇਹੋ ਜਿਹੀਆਂ ਚੀਜ਼ਾਂ ਕਰ ਲਈਆਂ। ਉਸ ਤੋਂ ਬਾਅਦ ਕੈਮੋਵ, ਜਿਹੜਾ ਕਿ ਅਟੈਕ ਐਂਡ ਯੂਟਿਲਿਟੀ ਵਾਸਤੇ ਵੀ ਯੂਜ਼ ਹੋ ਸਕਦਾ ਹੈ। ਤੁਸੀਂ ਦੇਖ ਰਹੇ ਹੋ ਕਿ ਮੈਂ ਤੁਹਾਨੂੰ ਇਹ ਦੱਸ ਕਿਉਂ ਰਿਹਾ ਹਾਂ? Because at the end of the day, air superiority, anti submarine warfare, surveillance and fleet defence, ਇਹ ਸਾਰੀਆਂ ਚੀਜ਼ਾਂ Indian Navy ਕੋਲ ਹੈਗੀਆਂ ਨੇ। ਪਿਆਰਿਓ, ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਉਹਨਾਂ ਨੂੰ ਇੰਨੀ ਕੁ ਦਹਿਸ਼ਤ ਪਾ ਦਿੱਤੀ ਗਈ ਹੈ Indian Navy ਦੇ ਦੁਆਰਾ ਕਿ ਹੁਣ ਉਹਨਾਂ ਦਾ ਕਹਿ ਲਓ ਕਿ ਨੀਂਦਾਂ ਉਹਨਾਂ ਨੂੰ ਵੀ ਨਹੀਂ ਆਉਂਦੀਆਂ। ਹੁਣ ਆਪਾਂ ਸਮਝਾਂਗੇ ਕਿ ਜਦੋਂ I N S Vikrant ਨੂੰ ਭੇਜਿਆ ਗਿਆ ਤੇ ਇੰਡੀਆ ਨੇਵੀ ਦੀ ਸਟ੍ਰੈਟਜੀ ਸੀ ਕੀ? ਇਮੀਡੀਏਟ ਨੇਵਲ ਬਲੌਕੇਡ। ਸਮਝੋ ਪਿਆਰਿਓ, ਇਮੀਡੀਏਟ ਨੇਵਲ ਬਲੌਕੇਡ ਦਾ ਮਤਲਬ ਹੈ ਕਿ ਜਦੋਂ ਆਪਾਂ ਆਈਸੋਲੇਟ ਕਰ ਦਾਂਗੇ ਕਰਾਚੀ ਨੂੰ, ਗਵਾਦਰ ਪੋਰਟ ਨੂੰ। ਤੁਸੀਂ ਉਹ ਮੈਪ ਯਾਦ ਕਰੋ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ। ਜੇ ਮੈਂ Karachi Port ਤੇ ਹਮਲਾ ਕਰਦਾ, ਉਹਨਾਂ ਦਾ ਅੱਸੀ ਤੋਂ ਨੱਬੇ ਪਰਸੈਂਟ ਆਫ ਇੰਪੋਰਟ ਖਤਮ। ਕਿੱਥੋਂ ਖਾਣਾ ਖਾਣਗੇ? ਵੱਡੇ ਵੱਡੇ ਰਾਜ ਦੱਸਦੇ ਐ ਰਸ਼ੀਅਨ ਰੈਵੋਲੂਸ਼ਨ ਕਿਉਂ ਹੋਈ, ਫ੍ਰੈਂਚ ਰੈਵੋਲੂਸ਼ਨ ਕਿਉਂ ਹੋਈ, ਕਿਉਂਕਿ ਲੋਕਾਂ ਨੂੰ ਖਾਣਾ ਨਹੀਂ ਮਿਲ ਰਿਹਾ ਸੀ। That was the reason. ਠੀਕ ਹੈ ਜੀ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਫਿਊਲ ਇੰਪੋਰਟ, ਸਾਰੀਆਂ ਚੀਜ਼ਾਂ ਉਧਰੋਂ ਹੁੰਦੀ ਹੈ। ਹੁਣ ਫੋਰ ਐਗਜ਼ਾਮਪਲ ਦੂਸਰੀ ਗੱਲ ਤੇ ਆ ਜਾ, ਗਾਜ਼ੀ ਮੂਵੀ ਦੇਖੀ ਹੈ ਤੁਸੀਂ? ਤੁਸੀਂ ਸਾਰਿਆਂ ਨੇ ਗਾਜ਼ੀ ਮੂਵੀ ਦੇਖੀ ਹੋਣੀ ਹੈ। ਗਾਜ਼ੀ ਮੂਵੀ ਵਿੱਚ ਦਿਖਾਇਆ ਗਿਆ ਕਿਸ ਤਰ੍ਹਾਂ ਇੰਡੀਅਨ ਸਬਮਰੀਨ ਨੇ ਗਾਜ਼ੀ, ਜਿਹੜੀ ਕਿ ਇੱਕ ਬਹੁਤ ਫੇਮਸ ਤੇ ਇੱਕ ਯੂਐਸ ਵਾਲੀ ਸਬਮਰੀਨ ਹੈ, ਉਹਨੂੰ ਗਿਰਾ ਦਿੱਤਾ ਗਿਆ, ਜਿਹੜੀ ਇੰਡੀਆ ਤੋਂ ਟੈਕਨੋਲੋਜੀਕਲੀ ਬਹੁਤ ਜ਼ਿਆਦਾ ਸੁਪੀਰੀਅਰ ਸੀ। ਇਹਨਾਂ ਨੇ ਹੋਰ ਅੱਗੇ ਵੀ ਆਰਡਰ ਕੀਤੀਆਂ। ਉਹ ਵਾਲੀ ਸਬਮਰੀਨ ਫੋਰ ਐਗਜ਼ਾਮਪਲ ਆਪਾਂ ਕਹੀਏ ਕਿ I N S Vikrant ਨੂੰ ਮਾਰਨ ਆ ਜਾਂਦੀ ਹੈ, ਫਿਰ ਇਦਾਂ ਨਹੀਂ ਮਾਰ ਸਕਦੇ। ਅਸੀਂ ਵੀ ਆਪਣੀ ਸਕਾਰਪੀਅਨ ਬੇਸਡ ਜਿਹੜੀ ਆ ਸਬਮਰੀਨਸ ਹੈ, ਉਹਨਾਂ ਨੂੰ I N S Vikrant ਦੇ ਨਾਲ ਹੀ ਤੋਰਤਾ ਥੱਲੇ ਥੱਲੇ। ਐ ਨਹੀਂ ਹੈ ਕਿ ਉਧਰੋਂ ਹਮਲਾ ਹੋਏਗਾ। ਸੋ ਇਹਦੇ ਨਾਲ ਕੀ ਹੋਏਗਾ? ਉਹਨਾਂ ਨੂੰ ਇਹ ਹਮਲਾ ਹੈ ਕਿ ਯਾਰ I N S Vikrant ਹੋ ਸਕਦਾ ਇੱਕ ਛਲਾਵਾ ਹੋਵੇ, ਹੋ ਸਕਦਾ ਕਿ I N S Vikrant ਖੜਾ ਹੋਵੇ ਤੇ ਟੋਰਪੀਡੋ ਥੱਲੇੋਂ ਆ ਗਿਆ ਸਬਮਰੀਨ ਨੇ ਤੇ Karachi Port tata bye bye, ਹੋ ਸਕਦਾ ਹੈ ਨਾ। So this is the submarine cordon. So ਸਮਝ ਰਹੇ ਹੋ, ਇਹ ਵੀ ਇੱਕ ਬਹੁਤ ਵੱਡੀ ਸਟ੍ਰੈਟਜੀ ਹੋ ਸਕਦੀ ਹੈ ਇੰਡੀਆ ਦੀ। ਉਸ ਤੋਂ ਬਾਅਦ ਕੈਰੀਅਰ ਸਟ੍ਰਾਈਕ ਗਰੁੱਪ ਦੀ ਮੈਂ ਜੇ ਗੱਲ ਕਰਾਂ, this is the most easiest thing to do for, ਉਦਾਂ ਈਜ਼ੀ ਨਹੀਂ ਹੈ, but easiest for Indian Navy, ਕਿ ਤੁਸੀਂ ਗਏ, ਜਿਹੜੇ ਆਪਣੇ ਮਿਗਸ ਨੇ, ਜਿਹੜੇ ਆਪਣੇ ਬਾਕੀ ਡਿਸਟਰੋਇਰਸ ਨੇ, ਕਿਹਾ ਹਾਂਜੀ ਬਾਈ ਕਰੋ ਟੇਕ ਆਫ, ਟੇਕ ਆਫ ਕਰੋ, ਕਰ ਦੋ ਤਬਾਹ ਸਾਰਾ ਕੁਝ, ਤਾਂ ਕਿ ਇਹਨਾਂ ਨੂੰ ਅਕਲ ਆ ਜੇ, ਇਹਨਾਂ ਨੇ ਬਹੁਤ ਮਾੜਾ ਕੀਤਾ ਸਾਡੇ ਨਾਲ, ਖਾਸ ਕਰਕੇ ਪੰਜਾਬ ਤੇ ਅਟੈਕ ਕਰਕੇ। So this could be done. ਉਸ ਤੋਂ ਬਾਅਦ ਚੌਥੀ ਸਟ੍ਰੈਟਜੀ ਜਿਹੜੀ Indian Navy ਅਪਣਾ ਰਹੀ ਹੈ, ਅਪਣਾ ਸਕਦੀ ਹੈ, that is the mine laying strategy. ਕੱਲ ਨੂੰ ਅਸੀਂ ਕਹੀਏ ਕਿ ਯਾਰ ਇੱਕ ਮਾਈਨਸ ਵਿਛਾ ਕੇ ਆਪਾਂ ਚਲੇ ਜਾਈਏ, ਜਿਹੜੀਆਂ ਉਹਨਾਂ ਦੀ ਬੋਟਾਂ ਆਣਗੀਆਂ, ਜਿਹੜੀ ਉਹਨਾਂ ਦੀ ਸ਼ਿਪਸ ਆਣਗੀਆਂ, ਮਾਈਨ ਤੇ ਉੱਪਰ ਉਹਨਾਂ ਨੇ ਐ ਰੱਖਿਆ ਤੇ ਬਈ ਖਤਮ। Now that is the thing which India is focusing upon. ਬਾਈ ਹੁਣ ਤੇ ਤੁਹਾਨੂੰ ਇਹ ਪਤਾ ਲੱਗ ਜਾਣਾ ਚਾਹੀਦਾ ਹੈ ਨਾ ਕਿ ਬਈ ਤੁਹਾਡੀ ਰਾਤਾਂ ਦੀ ਜਿਹੜੀ ਨੀਂਦ ਖੋਹ ਰਹੇ ਆ ਬੰਦੇ, ਤੁਹਾਡੀ ਰਾਤਾਂ ਦੀ ਨੀਂਦਾਂ ਜਿਨ੍ਹਾਂ ਨੇ ਹਰਾਮ ਕੀਤੀਆਂ, ਉਹਨਾਂ ਦੀਆਂ ਵੀ ਨੀਂਦਾਂ ਸ਼ਾਇਦ ਤੁਹਾਡੇ ਤੋਂ ਡਬਲ ਟ੍ਰਿਪਲ ਇਨਟੂ ਸੌ ਗੁਣਾ ਹਰਾਮ ਹੋ ਰਹੀਆਂ ਆਲਰੇਡੀ। ਸਮਝ ਰਹੇ ਹੋ ਇਸ ਚੀਜ਼ ਨੂੰ? ਸੋ ਪਲੀਜ਼ ਇਸ ਚੀਜ਼ ਨੂੰ ਫੋਕਸ ਕਰੋ। ਐਂਡ ਲਾਸਟ ਵਿੱਚ these are the things ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ Karachi Port ਇੰਨਾ ਇੰਪੋਰਟੈਂਟ ਹੈ ਹੀ ਕਿਉਂ।
ਮੈਂ ਤੁਹਾਨੂੰ ਕੀ ਕਹਿ ਰਿਹਾ, seventy percent of total trade of Pakistan ਉਧਰੋਂ ਆਉਂਦਾ ਹੈ, eighty percent of oil import ਉਧਰੋਂ ਆ ਰਿਹਾ ਹੈ। ਗਵਾਦਰ ਪੋਰਟ ਨੂੰ ਚਾਈਨਾ ਬਣਾ ਕੇ ਹੀ ਨਹੀਂ ਦੇ ਰਿਹਾ, ਤੇ ਬਈ ਸਾਰਾ ਦਾ ਸਾਰਾ ਫੋਕਸ Karachi Port ਤੇ ਹੈ। Oil reserves and war time needs ਦੀ ਮੈਂ ਗੱਲ ਕਰਾਂ, ਸਾਰਾ ਉਧਰੋਂ ਆਣਾ ਹੈ, ਹਰ ਚੀਜ਼ ਹੀ ਉਧਰੋਂ ਆਣੀ ਹੈ। ਪਰ ਫਿਰ ਵੀ ਜੇ ਮੈਂ ਇੱਕ ਨਾਰਮਲ ਗੱਲ ਕਰਾਂ, ਕੁਝ ਨਹੀਂ ਹੁੰਦਾ। ਇਹਨਾਂ ਨੂੰ ਲੱਗ ਰਿਹਾ ਕਿ ਬਈ ਆਪਾਂ ਕੁਝ ਵੀ ਕਰਾਂਗੇ, ਕੁਝ ਵੀ ਕਰਾਂਗੇ, ਸਾਨੂੰ ਕੋਈ ਨਹੀਂ ਦੇਖਦਾ, ਪਰ ਆਪਾਂ ਸਿਰਫ ਉੱਥੇ ਜਾ ਕੇ ਖੜੇ ਹੋ ਗਏ, I N S Vikrant ਸਿਰਫ ਉੱਥੇ ਜਾ ਕੇ ਖੜਾ ਹੋ ਗਿਆ ਤੇ ਦੇਖੋ ਉਹਨਾਂ ਦਾ ਜੇ ਅਟੈਕ ਕਰਤਾ ਫਿਰ ਤੇ ਇਹ ਸਾਰੀਆਂ ਚੀਜ਼ਾਂ ਆਲਰੇਡੀ ਹੋ ਜਾਣੀਆਂ। ਤੇ ਤੁਸੀਂ ਪਿਆਰਿਓ ਸਮਝ ਪਾ ਰਹੇ ਹੋ what I am trying to say is this. ਉਸ ਤੋਂ ਬਾਅਦ they have no alternative supply routes. ਜੇ ਆਪਾਂ ਗੱਲ ਕਰੀਏ ਕਿ ਪਾਕਿਸਤਾਨ ਨੇ ਕੁਝ ਵੀ ਮੰਗਾਣਾ ਹੈ, ਚਾਹੇ ਉਹ ਡੇਲੀ ਨੀਡਸ ਦੀ ਜਾਂ ਲਗਜ਼ੂਰੀਅਸ ਆਈਟਮਸ ਵੀ ਹੈ, ਕੋਈ ਪਾਈਪਲਾਈਨ, ਐਨੀਥਿੰਗ, ਬਈ ਆਪਾਂ ਇੱਧਰੋਂ ਹੀ ਲੈ ਕੇ ਆ ਰਹੇ ਹਾਂ। ਜੇ ਪਾਕਿਸਤਾਨ ਕੋਲ ਇਹ ਨਹੀਂ ਬਚਿਆ, ਫਿਰ ਪਾਕਿਸਤਾਨ ਕੋਲ ਕੁਝ ਨਹੀਂ ਬਚਿਆ। ਠੀਕ ਹੈ ਜੀ। So that is the that is the thing. And last ਵਿੱਚ ਇਹ ਚੀਜ਼ ਕਿ ਇਹ ਸਾਰੀਆਂ ਚੀਜ਼ਾਂ ਕਰਨ ਤੋਂ ਬਾਅਦ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਬਈ ਸਿਵਿਲੀਅਨ ਫਿਊਲ ਰੈਸ਼ਨਿੰਗ ਜਦੋਂ ਹੁੰਦੀ ਹੈ, ਉਹ ਮਿਲਟਰੀ ਨੂੰ ਪ੍ਰਾਇੋਰਟਾਈਜ਼ ਕਰੇਗੀ ਅਮੰਗ ਅਦਰ ਥਿੰਗਸ। ਹੁਣ ਐਮਐਫਐਸ ਸਟੇਟਸ ਜਿਹੜਾ ਹੈ ਆਪਾਂ ਨਹੀਂ ਦੇ ਰਹੇ ਹਾਂ, ਐਂਡ ਇਸ ਤੋਂ ਇਹ ਪਤਾ ਲੱਗਦਾ ਹੈ ਕਿ ਬਈ Indian Army, Indian Navy and Indian Air Force ਜੇ ਤਿੰਨੋਂ ਇਕੱਠੇ ਹੋ ਕੇ ਕੰਮ ਕਰ ਰਹੀਆਂ, ਜੇ ਤਿੰਨੋਂ ਇੱਕ ਸਾਰ ਹੋ ਕੇ ਕੰਮ ਕਰ ਰਹੀਆਂ ਹੈ ਨਾ, ਤੁਹਾਨੂੰ ਸ਼ਾਇਦ ਨਾ ਦਿਖ ਰਿਹਾ ਹੋਵੇ, ਤੁਹਾਨੂੰ ਸ਼ਾਇਦ ਨਾ ਪਤਾ ਲੱਗ ਰਿਹਾ ਹੋਵੇ ਇਸ ਚੀਜ਼ ਦਾ, ਬਟ ਮੈਂ ਇਸ ਚੀਜ਼ ਦੀ ਗਰੰਟੀ ਦੇ ਸਕਦਾ ਹਾਂ ਤੁਹਾਡੀ ਆਪਣੀ ਸਰਕਾਰ ਦੇ ਵੱਲੋਂ ਕਿ all are there, everybody is there, every service is there, they are waking up so that you can sleep peacefully. ਭਰੋਸਾ ਰੱਖੋ, ਕੋਈ ਹੜਬੜਾਹਟ ਕਰਨ ਦੀ ਲੋੜ ਨਹੀਂ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਕੋਈ ਫੇਕ ਨਿਊਜ਼ ਫੈਲਾਉਣ ਦੀ ਲੋੜ ਨਹੀਂ ਹੈ, ਸਾਰਾ ਕੁਝ ਤੁਹਾਨੂੰ ਮਿਲੂਗਾ। But trust Indian Army, trust Indian Navy, trust Air Force. ਇਹੀ ਗੱਲ ਤੇ ਮੈਂ ਤੁਹਾਨੂੰ ਇੱਕ ਅਪੀਲ ਕਰੂੰਗਾ ਕਿ ਬਈ ਵਧੀਆ ਇਨਫੋਰਮੇਸ਼ਨ, ਆਥੈਂਟਿਕ ਇਨਫੋਰਮੇਸ਼ਨ ਲਈ ਟੈਲੀਗ੍ਰਾਮ ਚੈਨਲ ਨੂੰ ਤੁਸੀਂ ਮੇਰੇ ਜੁਆਇਨ ਕਰ ਸਕਦੇ ਹੋ। ਐਂਡ ਜੇ ਤੁਸੀਂ punjab pcs ਦੀ ਤਿਆਰੀ ਕਰ ਰਹੇ ਹੋ, ਯੂਪੀਐਸਸੀ ਦੀ ਤਿਆਰੀ ਕਰ ਰਹੇ ਹੋ, ਤੁਹਾਨੂੰ ਅਪਡੇਟ ਕੀਤਾ ਜਾਊਗਾ ਇਸ ਹੀ ਟੈਲੀਗ੍ਰਾਮ ਚੈਨਲ ਤੇ। ਠੀਕ ਹੈ ਜੀ। ਸੋ ਉਮੀਦ ਕਰਦਾ ਹਾਂ ਸੈਸ਼ਨ ਪਸੰਦ ਆਇਆ ਹੋਵੇਗਾ। ਜਾਂਦੇ ਜਾਂਦੇ ਬਸ ਇੱਕ ਗੱਲ ਦੱਸ ਦਿਓ, ਜੇ ਤੁਹਾਨੂੰ Indian Navy ਤੇ ਜਰਾ ਵੀ ਪ੍ਰਾਊਡ ਫੀਲ ਹੋਇਆ ਨਾ, ਲਿਖ ਕੇ ਜਾਇਓ ਕਮੈਂਟਸ ਵਿੱਚ, "I am proud of Indian Navy." Sat Sri ਅਕਾਲ ਜੀ।